ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਸੀਂ ਪਾਵਨ ਪਵਿੱਤਰ ਸਥਾਨ ਭਾਈ ਉਦੈ ਸਿੰਘ ਜੀ ਸ਼ਹੀਦ ਪਿੰਡ ਅਟਾਰੀ, ਉਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਜਾ ਰਹੇ ਹੋ। ਇਸ ਸਥਾਨ ਤੇ ਭਾਈ ਉਦੈ ਸਿੰਘ ਜੀ ਸੰਮਤ ਸਤਾਰਾਂ ਸੌ ਇਕਾਹਠ ਈਸਵੀ ਦੇ ਵਿੱਚ ਸ਼ਹੀਦ ਹੋਏ ਨੇ। ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸਤਾਰਾਂ ਸੌ ਚਾਰ ਈਸਵੀ ਨੂੰ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਕੀਤਾ, ਉਹਨਾਂ ਦੇ ਨਾਲ ਉਹਨਾਂ ਦਾ ਸਾਰਾ ਪਰਿਵਾਰ, ਸਿੰਘ ਤੇ ਪੰਜ ਪਿਆਰੇ ਜਦੋਂ ਕਿਲ੍ਹਾ ਛੱਡ ਕੇ ਉੱਥੋਂ ਤੁਰਦੇ ਨੇ, ਅਨੰਦਪੁਰ ਸਾਹਿਬ ਤੋਂ ਹੁੰਦਿਆਂ ਜਦੋਂ ਕੀਰਤਪੁਰ ਸਾਹਿਬ ਦੇ ਮਾਰਗ ਤੋਂ ਥੋੜ੍ਹਾ ਅੱਗੇ ਚੱਲਦੇ ਨੇ, ਜਿੱਥੇ ਅੱਜ ਕੱਲ੍ਹ ਪਾਵਨ ਪਵਿੱਤਰ ਸਥਾਨ ਨਿਰਮੋਹਗੜ੍ਹ ਗੁਰਦੁਆਰਾ ਸਾਹਿਬ ਬਣਿਆ ਹੋਇਆ, ਇਸ ਸਥਾਨ ਤੋਂ ਜਦੋਂ ਲੰਘਦੇ ਨੇ, ਇੱਥੇ ਬਾਬਾ ਅਜੀਤ ਸਿੰਘ ਜੀ ਜੋ ਪਿੱਛੋਂ ਪਹਾੜੀ ਫੌਜ ਹਮਲਾ ਕਰਦੀ ਹੈ, ਉਸ ਨੂੰ ਰੋਕ ਕੇ ਉਹਨਾਂ ਦੇ ਨਾਲ ਬੜੀ ਵੀਰਤਾ ਦੇ ਨਾਲ ਲੜਦੇ ਨੇ। ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਦੋਂ ਥੋੜ੍ਹਾ ਜਿਹਾ ਅੱਗੇ ਨਿਕਲ ਜਾਂਦੇ ਨੇ, ਜਿੱਥੇ ਅੱਜ ਕੱਲ੍ਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਾਹੀ ਟਿੱਬੀ ਬਣਿਆ ਹੋਇਆ, ਜਦੋਂ ਉਸ ਸਥਾਨ ਤੇ ਪਹੁੰਚਦੇ ਨੇ, ਵੇਖਦੇ ਨੇ ਕਿ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਨਾਲ ਨਹੀਂ ਹਨ। ਸਿੰਘਾਂ ਨੂੰ ਪੁੱਛਦੇ ਨੇ ਤੇ ਭਾਈ ਉਦੈ ਸਿੰਘ ਜੀ ਦੱਸਦੇ ਨੇ, ਸੱਚੇ ਪਾਤਸ਼ਾਹ, ਵੱਡੇ ਸਾਹਿਬਜ਼ਾਦੇ ਤੁਹਾਡੇ ਲਖਤੇ ਜਿਗਰ ਪਿੱਛੇ ਪਹਾੜੀ ਫੌਜਾਂ ਦੇ ਨਾਲ ਲੜਦੇ ਪਏ ਨੇ, ਉਹਨਾਂ ਨੂੰ ਘੇਰ ਕੇ ਖੜ੍ਹੇ ਹੋਏ ਨੇ। ਤੇ ਬਾਬਾ ਅਜੀਤ ਸਿੰਘ ਜੀ ਨੇ ਬੜੇ ਹੌਸਲੇ ਦੇ ਨਾਲ ਡਟ ਕੇ ਉਹਨਾਂ ਪਹਾੜੀ ਰਾਜਿਆਂ ਦੇ ਨਾਲ ਯੁੱਧ ਕੀਤਾ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਖਿਆ, ਭਾਈ ਉਦੈ ਸਿੰਘ ਜੀ, ਸਾਡੇ ਲਖਤੇ ਜਿਗਰ ਬਾਬਾ ਅਜੀਤ ਸਿੰਘ ਨੂੰ ਘੇਰੇ ਦੇ ਵਿੱਚੋਂ ਕੱਢਣਾ ਕਰੋ। ਸੱਚੇ ਪਾਤਸ਼ਾਹ, ਜਿਵੇਂ ਤੁਹਾਡਾ ਹੁਕਮ। ਤੇ ਭਾਈ ਉਦੈ ਸਿੰਘ ਜੀ ਨਿਰਮੋਹਗੜ੍ਹ ਦੇ ਸਥਾਨ ਤੇ ਪਹੁੰਚਦੇ ਨੇ, ਬਾਬਾ ਅਜੀਤ ਸਿੰਘ ਨੂੰ ਪਹਾੜੀ ਰਾਜਿਆਂ ਦੇ ਫੌਜ ਦੇ ਘੇਰੇ ਵਿੱਚੋਂ ਕੱਢ ਕੇ ਅੱਗੇ ਭੇਜ ਦਿੰਦੇ ਨੇ। ਤੇ ਇੱਥੇ ਭਾਈ ਉਦੈ ਸਿੰਘ ਜੀ ਉਹਨਾਂ ਪਹਾੜੀ ਫੌਜ ਦੇ ਨਾਲ ਬੜੀ ਵੀਰਤਾ ਦੇ ਨਾਲ ਲੜਦੇ ਨੇ, ਯੁੱਧ ਕਰਦੇ ਨੇ। ਬਹੁਤ ਦੇਰ ਇੱਥੇ ਪਹਾੜੀ ਫੌਜ ਨੂੰ ਰੋਕ ਕੇ ਰੱਖਦੇ ਨੇ, ਥੋੜ੍ਹਾ ਜਿਹਾ ਪਿੱਛੇ ਆ ਜਾਂਦੇ ਨੇ, ਜਿੱਥੇ ਸ਼ਾਹੀ ਟਿੱਬੀ ਦਾ ਸਥਾਨ ਬਣਿਆ ਹੋਇਆ ਹੈ। ਇੱਥੇ ਤੱਕ ਬਾਬਾ ਉਦੈ ਸਿੰਘ ਜੀ ਪਹਾੜੀ ਫੌਜ ਦੇ ਨਾਲ ਲੜਦੇ ਆਉਂਦੇ ਨੇ।
ਬਾਬਾ ਉਦੈ ਸਿੰਘ ਜੀ ਦੇ ਅਨੇਕਾਂ ਫੱਟ ਸਰੀਰ ਤੇ ਲੱਗ ਜਾਂਦੇ ਨੇ। ਆਖਰ ਲੜਦਿਆਂ ਹੋਇਆਂ ਬਾਬਾ ਉਦੈ ਸਿੰਘ ਜੀ, ਜਿਨ੍ਹਾਂ ਤੇ ਤਲਵਾਰ ਦਾ ਫੱਟ ਲੱਗਦਾ ਹੈ, ਤੇ ਬਾਬਾ ਉਦੈ ਸਿੰਘ ਜੀ ਉੱਥੋਂ ਚੱਲ ਕਰਕੇ ਆਪਣੇ ਘੋੜੇ ਤੇ ਇਸ ਸਥਾਨ ਤੇ ਪਹੁੰਚ ਜਾਂਦੇ ਨੇ। ਇਸ ਸਥਾਨ ਤੇ ਭਾਈ ਉਦੈ ਸਿੰਘ ਜੀ ਆਪਣਾ ਸਰੀਰ ਛੱਡ ਦਿੰਦੇ ਨੇ ਤੇ ਉਹਨਾਂ ਦੀ ਯਾਦ ਦੇ ਅੰਦਰ ਇੱਥੇ ਬਹੁਤ ਹੀ ਸੁੰਦਰ ਇਮਾਰਤ, ਇਤਿਹਾਸਿਕ ਸਥਾਨ ਬਣਿਆ ਹੋਇਆ। ਸੰਮਤ ਸਤਾਰਾਂ ਸੌ ਅਠਵੰਜਾ ਦੇ ਜੰਗ ਵਿੱਚ ਰਾਜਾ ਕੇਸਰੀ ਚੰਦ ਸਵਾਲੀ ਦਾ ਸਿਰ ਵੱਢ ਕੇ ਨੇਜੇ ਦੇ ਵਿੱਚ ਟੰਗ ਕੇ ਭਾਈ ਉਦੈ ਸਿੰਘ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਹਜ਼ੂਰ ਲਿਆਉਂਦੇ ਨੇ। ਜਦ ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਛੱਡਿਆ ਸੀ, ਤਦ ਕਲਗੀਧਰ ਦੇ ਨਾਲ ਚਮਕੌਰ ਦਾ ਰਸਤਾ, ਜਿਹੜਾ ਕਿ ਇਹ ਸਥਾਨ ਬਣਿਆ ਹੋਇਆ, ਇੱਥੇ ਹੀ ਸਤਾਰਾਂ ਸੌ ਇਕਾਹਠ ਸੰਮਤ ਵਿੱਚ ਭਾਈ ਉਦੈ ਸਿੰਘ ਜੀ ਵੀਰਤਾ ਦੇ ਨਾਲ ਲੜਦੇ ਹੋਏ ਸ਼ਹੀਦ ਹੋ ਜਾਂਦੇ ਨੇ। ਤੇ ਭਾਈ ਉਦੈ ਸਿੰਘ ਜੀ ਭਾਈ ਬਚਿੱਤਰ ਸਿੰਘ ਦੇ ਭਰਾਤਾ ਹਨ। ਅਲੀਪੁਰ ਜੋ ਜ਼ਿਲ੍ਹਾ ਮੁਲਤਾਨ ਦਾ ਵਸਨੀਕ ਮਾਈ ਦਾਸ ਦਾ ਪੁੱਤਰ ਮਨੀ ਨਾਮ ਰਾਜਪੂਤ ਸੀ, ਜਿਸ ਦੇ ਘਰ ਪੰਜ ਪੁੱਤਰ ਹੋਏ, ਜਿਨ੍ਹਾਂ ਨੂੰ ਉਸ ਨੇ ਕਲਗੀਧਰ ਦੇ ਅਰਪਣ ਕੀਤਾ। ਦਸ਼ਮੇਸ਼ ਪਿਤਾ ਜੀ ਨੇ ਇਹਨਾਂ ਪੰਜਾਂ ਨੂੰ ਇੱਕ ਵਿਸਾਖ ਸੰਮਤ ਸਤਾਰਾਂ ਸੌ ਛਪੰਜਾ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਦੇ ਵਿੱਚ ਸ਼ਾਮਲ ਕਰ ਲਿਆ। ਇਹ ਪੰਜ ਰਤਨ, ਜਿਨ੍ਹਾਂ ਨੂੰ ਪੰਥ ਰਤਨ ਆਖਿਆ, ਭਾਈ ਉਦੈ ਸਿੰਘ ਜੀ, ਅਜਬ ਸਿੰਘ ਜੀ, ਅਜਾਇਬ ਸਿੰਘ, ਅਨੰਗ ਸਿੰਘ ਤੇ ਬਚਿੱਤਰ ਸਿੰਘ। ਤੇ ਭਾਈ ਉਦੈ ਸਿੰਘ ਜੀ ਇਸ ਪਾਵਨ ਸਥਾਨ ਤੇ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। ਇਹ ਕਲਪ ਬ੍ਰਿਛ ਦਾ ਦਰਖਤ ਹੈ ਜੋ ਹਰਾ ਹੋਇਆ ਕਰਦਾ ਸੀ, ਪਰ ਸਮੇਂ ਦੇ ਨਾਲ ਇਹ ਸੁੱਕ ਗਿਆ। ਇੱਥੇ ਬਹੁਤ ਸੰਗਤਾਂ ਆ ਕੇ ਇਸ ਪਾਵਨ ਸਥਾਨ ਦੇ ਦਰਸ਼ਨ ਕਰਦੀਆਂ ਨੇ ਤੇ ਕਲਪ ਬ੍ਰਿਛ ਵੇਖਦੀਆਂ ਨੇ। ਤੇ ਭਾਈ ਉਦੈ ਸਿੰਘ ਜੀ ਇਸ ਸਥਾਨ ਤੇ ਬੜੀ ਵੀਰਤਾ ਦੇ ਨਾਲ ਲੜਦੇ ਹੋਏ ਆ ਕੇ ਇਸ ਸਥਾਨ ਤੇ ਸ਼ਹੀਦੀ ਪਾ ਜਾਂਦੇ ਨੇ। ਤੇ ਇਹ ਅਸਥਾਨ ਜੋ ਬੁੰਗਾ ਸਾਹਿਬ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਨਹਿਰ ਦੇ ਕਿਨਾਰੇ ਤੋਂ ਖੱਬੇ ਪਾਸੇ, ਉੱਤਰ ਵਾਲੇ ਪਾਸੇ ਤੋਂ ਪੂਰਬ ਵਾਲੇ ਪਾਸੇ ਤੇ ਹੈ। ਇੱਥੇ ਬਹੁਤ ਸੁੰਦਰ ਇਮਾਰਤ ਬਣੀ ਹੋਈ ਹੈ। ਸੋ ਇਹ ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।